ਅਪਰਾ ਤੋਂ ਫਿਲੌਰ ਰੋਡ ਤੇ ਡੋਲੀ ਵਾਲੀ ਕਾਰ ਦਾ ਭਿਆਨਕ ਐਕਸੀਡੈਂਟ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਡੋਲੀ ਵਾਲੀ ਕਾਰ ਦਾ ਜਿੱਥੇ ਭਿਆਨਕ ਐਕਸੀਡੈਂਟ ਹੋਇਆ, ਉੱਥੇ ਹੀ ਲਾੜਾ ਬਾਲ-ਬਾਲ ਬਚ ਗਿਆ ਹੈ। ਇਹ ਘਟਨਾ ਅਪਰਾ ਤੋਂ ਫਿਲੌਰ ਰੋਡ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਡੋਲੀ ਵਾਲੀ ਕਾਰ ਆਡੀ ਅਤੇ ਇੱਕ ਮਰੂਤੀ ਗੱਡੀ ਦੀ ਆਪਸ ਵਿੱਚ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਵਿੱਚ ਕਿ ਲਾੜਾ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਇੱਕ ਪ੍ਰਾਈਵੇਟ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਹਸਪਤਾਲ ਵਿੱਚੋਂ ਉਸ ਨੂੰ ਛੁੱਟੀ ਦੇ ਦਿੱਤੀ ਗਈ ਹੈ। ਮੌਕੇ ਤੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਇਹ ਘਟਨਾ ਦੇ ਵਿੱਚ ਏਅਰ ਬੈਗ ਖੁੱਲ੍ਹ ਜਾਣ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਉੱਥੇ ਹੀ ਦੇਖਦੇ ਦੇਖਦੇ ਦੋ ਮੋਟਰਸਾਈਕਲਾਂ ਦੀ ਵੀ ਆਹਮੋ ਸਾਹਮਣੇ ਤੋਂ ਟੱਕਰ ਹੋ ਗਈ।
ਬਹੁਤ ਮੰਦਭਾਗੀ ਖਬਰ ਹੈ ਜੀ। ਡੋਲੀ ਵਾਲੀ ਕਾਰ ਸੀਗੀ, ਦੇਖੋ ਜੀ, ਇਹਦੇ ਵਿੱਚ ਆਹਮੋ ਸਾਹਮਣੇ ਗੱਡੀ ਵੱਜੀ ਆ, ਜੋ ਕਿ ਨਵਾਂ ਸ਼ਹਿਰ ਹਾਈਵੇ ਰੋਡ ਆ, ਧੂੜਪੁਰ ਦੇ ਗੇਟ ਦੇ ਕੋਲ ਆ। ਦੇਖੋ ਜੀ, ਆਡੀ ਵਾਲੀ ਗੱਡੀ ਸੀਗੀ ਵਿਆਹ ਵਾਲੀ, ਦਿਖਾਇਓ ਭਾਜੀ ਮਾੜਾ ਜਿਹਾ ਕੈਮਰੇ ਨਾਲ। ਆਡੀ ਵਾਲੀ ਕਾਰ ਸੀਗੀ ਜਿਹਦੇ ਵਿੱਚ ਆਹਮੋ ਸਾਹਮਣੇ ਗੱਡੀ ਵੱਜੀ ਹੈ ਜੀ। ਇੱਕ ਹੋਰ ਜੀ ਹੁਣੇ ਲਾਈਵ ਇੱਥੇ ਐਕਸੀਡੈਂਟ ਹੋਇਆ ਜੀ, ਵਿੱਚ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੱਜੇ ਆ, ਉਹਨਾਂ ਦਾ ਵੀ ਬਹੁਤ ਬਚਾਅ ਆ, ਪਰ ਉਹਨਾਂ ਦੇ ਵਿੱਚ ਆਇਆ ਵੀ ਇਹਨਾਂ ਨੂੰ ਹਸਪੀਟਲ ਲੈ ਗਏ ਆ, ਹੁਣ ਥੋੜ੍ਹਾ ਜਿਹਾ ਬਚਾਅ ਆ ਵੀ ਵਿੱਚ ਕੋਈ ਜਾਨੀ ਮਾਨੀ ਦਾ ਨੁਕਸਾਨ ਨਹੀਂ ਹੋਇਆ।
ਅਪਰਾ ਤੋਂ ਫਿਲੌਰ ਰੋਡ ਤੇ ਡੋਲੀ ਵਾਲੀ ਕਾਰ ਦਾ ਭਿਆਨਕ ਐਕਸੀਡੈਂਟ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਡੋਲੀ ਵਾਲੀ ਕਾਰ ਦਾ ਜਿੱਥੇ ਭਿਆਨਕ ਐਕਸੀਡੈਂਟ ਹੋਇਆ, ਉੱਥੇ ਹੀ ਲਾੜਾ ਬਾਲ-ਬਾਲ ਬਚ ਗਿਆ ਹੈ। ਇਹ ਘਟਨਾ ਅਪਰਾ ਤੋਂ ਫਿਲੌਰ ਰੋਡ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਡੋਲੀ ਵਾਲੀ ਕਾਰ ਆਡੀ ਅਤੇ ਇੱਕ ਮਰੂਤੀ ਗੱਡੀ ਦੀ ਆਪਸ ਵਿੱਚ ਆਹਮੋ ਸਾਹਮਣੇ ਟੱਕਰ ਹੋ ਗਈ, ਜਿਸ ਵਿੱਚ ਕਿ ਲਾੜਾ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਇੱਕ ਪ੍ਰਾਈਵੇਟ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਹਸਪਤਾਲ ਵਿੱਚੋਂ ਉਸ ਨੂੰ ਛੁੱਟੀ ਦੇ ਦਿੱਤੀ ਗਈ ਹੈ। ਮੌਕੇ ਤੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਇਹ ਘਟਨਾ ਦੇ ਵਿੱਚ ਏਅਰ ਬੈਗ ਖੁੱਲ੍ਹ ਜਾਣ ਕਰਕੇ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਉੱਥੇ ਹੀ ਦੇਖਦੇ ਦੇਖਦੇ ਦੋ ਮੋਟਰਸਾਈਕਲਾਂ ਦੀ ਵੀ ਆਹਮੋ ਸਾਹਮਣੇ ਤੋਂ ਟੱਕਰ ਹੋ ਗਈ।
ਬਹੁਤ ਮੰਦਭਾਗੀ ਖਬਰ ਹੈ ਜੀ। ਡੋਲੀ ਵਾਲੀ ਕਾਰ ਸੀਗੀ, ਦੇਖੋ ਜੀ, ਇਹਦੇ ਵਿੱਚ ਆਹਮੋ ਸਾਹਮਣੇ ਗੱਡੀ ਵੱਜੀ ਆ, ਜੋ ਕਿ ਨਵਾਂ ਸ਼ਹਿਰ ਹਾਈਵੇ ਰੋਡ ਆ, ਧੂੜਪੁਰ ਦੇ ਗੇਟ ਦੇ ਕੋਲ ਆ। ਦੇਖੋ ਜੀ, ਆਡੀ ਵਾਲੀ ਗੱਡੀ ਸੀਗੀ ਵਿਆਹ ਵਾਲੀ, ਦਿਖਾਇਓ ਭਾਜੀ ਮਾੜਾ ਜਿਹਾ ਕੈਮਰੇ ਨਾਲ। ਆਡੀ ਵਾਲੀ ਕਾਰ ਸੀਗੀ ਜਿਹਦੇ ਵਿੱਚ ਆਹਮੋ ਸਾਹਮਣੇ ਗੱਡੀ ਵੱਜੀ ਹੈ ਜੀ। ਇੱਕ ਹੋਰ ਜੀ ਹੁਣੇ ਲਾਈਵ ਇੱਥੇ ਐਕਸੀਡੈਂਟ ਹੋਇਆ ਜੀ, ਵਿੱਚ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੱਜੇ ਆ, ਉਹਨਾਂ ਦਾ ਵੀ ਬਹੁਤ ਬਚਾਅ ਆ, ਪਰ ਉਹਨਾਂ ਦੇ ਵਿੱਚ ਆਇਆ ਵੀ ਇਹਨਾਂ ਨੂੰ ਹਸਪੀਟਲ ਲੈ ਗਏ ਆ, ਹੁਣ ਥੋੜ੍ਹਾ ਜਿਹਾ ਬਚਾਅ ਆ ਵੀ ਵਿੱਚ ਕੋਈ ਜਾਨੀ ਮਾਨੀ ਦਾ ਨੁਕਸਾਨ ਨਹੀਂ ਹੋਇਆ।